ਸੋਨਾਲੀਕਾ D I ਪੈਂਤੀ ਦਾ। ਇਹ ਹੈਗਾ ਜੀ ਸਿਕੰਦਰ ਮਾਡਲ ਆ, ਉਨਤਾਲੀ ਹਾਰਸ ਪਾਵਰ ਦਾ ਟਰੈਕਟਰ ਹੈਗਾ, ਸਾਈਡ ਗੇਅਰ ਆ, double pump, double distributor ਆ, ਟੌਪ ਵਾਲਾ ਮਾਡਲ ਆ।
Top model ਹੈ ਜੀ, top model ਹੈ।
ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਬਈ ਆ ਟਰੈਕਟਰ। ਸਹੀ ਸਹੀ ਦੱਸ ਬਈ ਹੁਣ ਕਿੰਨੇ ਦਾ ਹੋ ਜੂ?
ਚਾਰ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਜੀ।
ਚਾਰ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਮਿਲ ਜੂ।
ਹੋਰ ਵੀ ਹੋਰ ਘਟਾ ਦੇ ਘਰੇ ਜਿਹੜਾ ਚੱਲ।
ਹੋਰ ਘਟਾਓਗੇ ਮਾੜਾ? ਜਿਹੜਾ ਵੀਡੀਓ ਦੇਖ ਕੇ ਆਊ ਸਾਡੀ ਪਵਾਓਗੇ ਤੇਰਾ ਦੋ ਹਜ਼ਾਰ ਦਾ, ਹਜ਼ਾਰ ਦਾ?
ਹਾਂ, ਹੋਰ ਘਟਾ ਦੇ। ਨਾ, ਪੰਜ ਦਾ ਹੀ ਪਾ ਦੇਂਗੇ।
ਯਾਰ ਪੰਜ ਹਜ਼ਾਰ ਦਾ ਚਾਹੇ ਤੇਲ ਪਵਾ ਲਿਓ, ਚਾਹੇ ਰੇਟ ਘਟਾ ਲਿਓ, ਇੱਕੋ ਹੀ ਗੱਲ ਆ।
ਘਟਾ ਲਿਓ। ਹਾਂ, ਟੈਂਕੀ ਫੁੱਲ ਕਰਾ ਕੇ ਦੇ ਦਿਆਂਗੇ।
ਅੱਗੇ ਟੈਂਕੀ ਫੁੱਲ ਕਰਾ ਦਾਂਗੇ ਬਾਈ ਕਹਿੰਦਾ। ਮਹਿੰਦਰਾ ਆ ਗਿਆ ਜੀ ਚਾਰ ਸੌ ਪਚੱਤਰ D I ਭੂਮੀ ਪੁੱਤਰ ਵਾਲਾ।
ਹਾਂਜੀ, ਮਾਡਲ ਦੋ ਹਜ਼ਾਰ ਮਾਡਲ ਹੈ ਜੀ।
ਕਿੰਨੇ ਮਾਡਲ ਆ ਜੀ ਇਹ? ਦੋ ਹਜ਼ਾਰ ਮਾਡਲ ਆ ਪੂਰਾ। ਦੋ ਲੱਖ ਦਸ ਹਜ਼ਾਰ ਦਾ ਡਿਮਾਂਡ ਆ ਜੀ।
ਹਾਂਜੀ ਤਾਂ ਹਾਂਜੀ, ਇਹ ਜੀ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਕੁ ਦਾ ਹੋ ਜੂ ਇਹ? ਇੱਕ ਲੱਖ ਪਚਾਸੀ ਹਜ਼ਾਰ ਦਾ ਤੁਹਾਨੂੰ ਬਾਈ ਮਿਲ ਜੂਗਾ ਚਾਰ ਸੌ ਪਚੱਤਰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਤੁਹਾਨੂੰ ਬਾਈ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਜੀ।
ਹੋਰ ਠੀਕ ਆ ਜੀ?
ਵਧੀਆ ਜੀ।
ਠੀਕ ਆ ਜੀ। ਤੇ ਕਿੰਨੇ ਕ ਟਰੈਕਟਰ ਹੈ ਜੀ? ਹੈਗੇ ਦਸ ਬਾਰਾਂ?
ਹੈਗੇ ਜੀ ਬਾਰਾਂ ਤੇਰਾਂ ਟਰੈਕਟਰ ਹੈ।
ਠੀਕ ਆ ਜੀ। ਤੇ ਕਾਪੀ ਕਾਗਜ਼ਾਂ ਦੀ ਗਾਰੰਟੀ ਹੈ ਬਾਈ?
ਹਾਂਜੀ, ਫੁੱਲ ਜ਼ਿੰਮੇਵਾਰੀ ਹੈ ਇਹਦੀ।
ਠੀਕ ਆ ਜੀ। ਲੋਨ ਵਗੈਰਾ ਹੋ ਜੂ ਜੀ?
ਹੋ ਜੂ ਜੀ, ਹੋ ਜੂ।
ਪੁਰਾਣਾ ਵੀ ਕੱਟਿਆ ਜਾਊ?
ਹਾਂਜੀ।
ਸਭ ਤੋਂ ਪਹਿਲਾਂ ਦਿਖਾਉਣਾ ਬਾਈ ਦੇ ਟਰੈਕਟਰ, ਫਿਰ ਆਪਾਂ ਕੰਟੈਕਟ ਵੀ ਜ਼ਰੂਰ ਦੇਵਾਂਗੇ ਬਾਈ ਦਾ। ਸਾਹਮਣੇ ਆ ਗਿਆ ਬਾਈ ਜੀ ਸੋਨਾਲੀਕਾ D I ਪੈਂਤੀ ਦਾ। ਇਹ ਆ ਗਿਆ ਜੀ ਸਿਕੰਦਰ ਮਾਡਲ ਆ, ਉਨਤਾਲੀ ਹਾਰਸ ਪਾਵਰ ਦਾ ਟਰੈਕਟਰ ਹੈਗਾ, ਸਾਈਡ ਗੇਅਰ ਆ, double pump, double distributor ਆ, ਟੌਪ ਵਾਲਾ ਮਾਡਲ ਆ।
ਟੌਪ ਮਾਡਲ ਹੈ ਜੀ, top model ਹੈ।
ਪਾਵਰ ਸਟੀਅਰਿੰਗ ਜੀ, power steering, ਟੌਪ ਮਾਡਲ ਆ।
ਹਾਂਜੀ, power steering top model ਹੀ ਆ ਗਏ, ਫੁੱਲ ਟੌਪ ਹੀ ਹੈ।
ਇਹਦੀ ਹੈਗੀ ਅਠਾਰਾਂ ਸੌ ਕੇਜੀ ਲਿਫਟ ਕਪੈਸਿਟੀ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਹੈਗੇ ਜੀ ਸੱਤਰ ਪਚੱਤਰ ਪੈਸੇ
ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਤੇਰਾਂ ਦੇ ਟਾਇਰ ਆ, ਨਾਲ ਦੇ ਟਾਇਰ ਆ।
ਨਾਲ ਦੇ ਟਾਇਰ ਹੈ ਜੀ।
ਥੋੜੀ ਚੱਲਿਆ ਹੋਊ ਟਰੈਕਟਰ ਵੀ।
ਹਾਂਜੀ, ਥੋੜੇ ਹੀ ਚੱਲੇ ਤੇ ਤਿੰਨ ਹਜ਼ਾਰ ਇਕੱਤੀ ਸੌ ਘੰਟਾ ਚੱਲਿਆ।
ਠੀਕ ਆ ਜੀ। ਤਿੰਨ ਹਜ਼ਾਰ ਤੋਂ ਪਲੱਸ ਟਰੈਕਟਰ ਚੱਲਿਆ। ਮਾਡਲ ਕਿੰਨੇ ਆ ਜੀ?
ਮਾਡਲ ਅਠਾਰਾਂ ਜੀ।
ਅਠਾਰਾਂ ਮਾਡਲ ਆ। ਤੇ ਕੀ ਡਿਮਾਂਡ ਕਰਦੇ ਹੋ ਜੀ?
ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਜੀ।
ਹਾਂਜੀ, ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਬਈ ਆ ਟਰੈਕਟਰ ਦੀ। ਨੰਬਰ ਜੀ?
ਨੰਬਰ ਹਰਿਆਣਾ ਜੀ। ਐਨ ਓ ਸੀ ਮਿਲ ਜੂਗੀ ਜਿੱਥੋਂ ਦੀ ਮਰਜ਼ੀ ਦਾ ਨੰਬਰ ਆਖੂ ਤਾਂ ਨੰਬਰ ਵੀ ਲਵਾ ਦੇਂਗੇ, ਲੋਨ ਆਖੂ ਲੋਨ ਕਰਵਾ ਦੇਂਗੇ।
ਹਰਿਆਣਾ ਨੰਬਰ ਆ। ਹਾਂਜੀ, ਠੀਕ ਆ। ਤੇ ਸਹੀ ਸਹੀ ਦੱਸ ਬਈ ਹੁਣ ਕਿੰਨੇ ਦਾ ਹੋ ਜੂ?
ਚਾਰ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਜੀ।
ਚਾਰ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਮਿਲ ਜੂ।
ਹੋਰ ਵੀ ਹੋਰ ਘਟਾ ਦੇ ਘਰੇ ਜਿਹੜਾ ਚੱਲ।
ਹੋਰ ਘਟਾਓਗੇ ਮਾੜਾ? ਜਿਹੜਾ ਵੀਡੀਓ ਦੇਖ ਕੇ ਆਊ ਸਾਡੀ ਪਵਾਓਗੇ ਤੇਰਾ ਦੋ ਹਜ਼ਾਰ ਦਾ, ਹਜ਼ਾਰ ਦਾ?
ਹਾਂ, ਹੋਰ ਘਟਾ ਦੇ। ਨਾ, ਪੰਜ ਦਾ ਹੀ ਪਾ ਦੇਂਗੇ।
ਯਾਰ ਪੰਜ ਹਜ਼ਾਰ ਦਾ ਚਾਹੇ ਤੇਲ ਪਵਾ ਲਿਓ, ਚਾਹੇ ਰੇਟ ਘਟਾ ਲਿਓ, ਇੱਕੋ ਹੀ ਗੱਲ ਆ।
ਘਟਾ ਲਿਓ। ਹਾਂ, ਟੈਂਕੀ ਫੁੱਲ ਕਰਾ ਕੇ ਦੇ ਦਿਆਂਗੇ।
ਅੱਗੇ ਟੈਂਕੀ ਫੁੱਲ ਕਰਾ ਦਾਂਗੇ ਬਾਈ ਕਹਿੰਦਾ, ਟੈਨਸ਼ਨ ਹੀ ਕੋਈ ਨਹੀਂ।
ਹੋਰ ਦੱਸੋ।
ਅੱਗੇ ਆ ਵੀ ਜੀ, ਅੱਗੇ ਇੱਧਰਲੇ ਦਿਖਾਉਣੇ ਪਹਿਲਾਂ।
ਇੱਧਰ ਜੀ
ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ four star reverse P T O, double pump, double distributor, top ਵਾਲਾ ਮਾਡਲ ਆ, ਫਾਈਬਰ ਵਾਲੀ ਹੁੱਕ ਲੱਗੀ ਆ।
ਚੌਦਾਂ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਜੀ ਨੱਬੇ ਪਚਾਨਵੇਂ ਪੈਸੇ ਆ ਐਮ ਆਰ ਐਫ ਦੇ।
ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਆ ਜਾਓ, ਉਧਰੋਂ ਦਿਖਾਓ ਟਾਇਰ, ਪੰਦਰਾਂ ਵਾਲੇ ਟਾਇਰ ਆ, ਦਿਖਾ ਦਿਓ ਸਮਾਰ ਕੇ।
ਓਰੀਜਨਲ ਟਾਇਰ ਟਰੈਕਟਰ ਸਾਰਾ।
ਪੰਦਰਾਂ ਵਾਲੇ ਟਾਇਰ ਬਹੁਤ ਘੱਟ ਹੁੰਦੇ ਆ ਬਾਈ ਟਰੈਕਟਰਾਂ ਦੇ। ਤੇ ਮਾਡਲ ਜੀ ਇਹ?
ਮਾਡਲ ਚੌਦਾਂ ਜੀ।
ਚੌਦਾਂ ਮਾਡਲ ਆ।
ਚੌਦਾਂ ਜਮਾ ਜੀ, ਕਿਤੋਂ ਵੀ ਨਹੀਂ ਹੋਣਾ ਜੀ, ਥੱਲੇ ਬੰਪਰ ਤੋਂ ਬਿਨਾਂ ਜੀ।
ਰੰਗ ਪੇਂਟ ਦਾ ਜੀ? ਠੀਕ ਆ। ਬੰਪਰ ਦਾ ਵੀ ਪੇਂਟ ਹੋਈ ਜਾਂਦਾ, ਤੁਹਾਨੂੰ ਪਤਾ ਹੀ ਆ।
ਹਾਂ, ਬੰਪਰ ਮਾੜਾ ਮੋਟਾ ਮਗਰਾੜਾਂ ਦੀ ਕੋਈ ਛੱਤ ਵਗੈਰਾ ਹੋ ਜਾਂਦੀ ਹੈ। ਫਿਰ ਉਹ ਜਰ ਹੁੰਦੀ ਹੈ ਨੇ, ਜਰ ਤਾਂ ਫਿਰ ਲਾਉਣੀ ਪੈਂਦੀ ਹੈ ਫਿਰ, ਜਾਂ ਬੁਰਾ ਲੱਗਦਾ।
ਟੌਪ ਵਾਲਾ ਮਾਡਲ ਆ। ਠੀਕ ਆ ਜੀ, ਮਾੜੀ ਸੁਰਖੀ ਬਿੰਦੀ ਲਾਉਣੀ ਪੈਂਦੀ।
ਲਾਉਣੀ ਪੈਂਦੀ ਹੈ।
ਇਹ ਡਿਮਾਂਡ ਜੀ?
ਡਿਮਾਂਡ ਜੀ ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ ਕਰਦੇ ਆ।
ਹਾਂਜੀ।
ਟਰੈਕਟਰ ਦੇ ਦਿਆਂਗੇ ਚਾਰ ਲੱਖ ਸੱਠ ਹਜ਼ਾਰ ਦਾ।
ਚਾਰ ਲੱਖ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂ ਬਈ। ਨੰਬਰ ਜੀ ਦਾ ਟਰੈਕਟਰ ਦਾ?
ਹੂੰ ਹਰਿਆਣਾ ਜੀ, ਹਰਿਆਣਾ।
ਹਰਿਆਣਾ।
ਐਨਓਸੀ ਕਾਗਜ਼ ਸਭ ਕੁਝ ਮਿਲ ਜੂ।
ਐਨਓਸੀ ਮਿਲ ਜੂ, ਲੋਨ ਹੋ ਜੂ, ਪੁਰਾਣਾ ਵੀ ਕੱਟਿਆ ਜੂ।
ਹਾਂਜੀ।
ਬਵੰਜਾ ਜ਼ੀਰੋ ਚਾਰ ਆ ਗਿਆ ਜੀ ਜੌਂਡੀਅਰ।
ਹਾਂਜੀ।
ਕਲਰ ਸਵਿਫਟ।
ਹਾਂਜੀ।
ਕਿੰਨੇ ਮਾਡਲ ਆ ਜੀ ਇਹ?
ਮਾਡਲ ਬਾਰਾਂ ਜੀ।
ਬਾਰਾਂ ਮਾਡਲ ਆ।
ਡਬਲ ਪੀਟੀਓ ਜੀ।
ਡਬਲ ਪੀਟੀਓ ਵਾਲਾ ਟਰੈਕਟਰ ਆ ਗਿਆ, ਡਬਲ ਕਲੱਚ ਆ।
ਡਬਲ ਕਲਚ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਜੀ ਹੈਗੇ ਆ, ਮੰਨ ਕੇ ਚਲੋ ਅੱਸੀ ਪਚਾਸੀ ਪੈਸੇ ਇਹਦੇ ਆ ਜੀ।
ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ। ਤੇ ਟਾਇਰ ਹੈਗੇ ਆ ਚੌਦਾਂ ਦੇ। ਤੇ ਰੰਗ ਪੇਂਟ ਦਾ ਜੀ?
ਰੰਗ ਪੇਂਟ ਜੀ ਮਾੜਾ ਮੋਟਾ ਮਗਰਿਆੜਾਂ ਦਾ ਇਹ ਹੋਇਆ।
ਮਾੜੀ ਮੋਟੀ ਟੱਚਿੰਗ ਹੋਈ ਹੋਈ ਆ।
ਹਾਂ, ਬੰਪਰ ਹੋ ਗਿਆ, ਮਗਰਿਆੜ ਹੋ ਗਿਆ, ਇਹੋ ਜਿਹਾ ਮਾੜਾ ਮੋਟਾ ਤਾਂ ਹੁੰਦਾ ਹੀ ਹੈ ਜੀ।
ਹਾਂਜੀ ਹਾਂਜੀ। ਚੱਲ ਮਾੜਾ ਮੋਟਾ ਤਾਂ ਚੱਲ ਜਾਂਦਾ। ਬਾਰਾਂ ਮਾਡਲ ਆ।
ਵੀ ਆਪਾਂ ਇਹ ਨਹੀਂ ਕਹਿੰਦੇ। ਹਾਂ, ਬਾਰਾਂ ਮਾਡਲ ਹੈ ਜੀ।
ਕੀ ਡਿਮਾਂਡ ਹੈ ਜੀ?
ਚਾਰ ਲੱਖ ਦਸ ਹਜ਼ਾਰ ਰੁਪਏ ਜੀ।
ਚਾਰ ਲੱਖ ਦਸ ਹਜ਼ਾਰ ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਹੋ ਜੂ ਇਹ ਜੀ?
ਚਾਰ ਲੱਖ ਤਿੰਨ ਲੱਖ ਅੱਸੀ ਹਜ਼ਾਰ ਦਾ ਦੇ ਦੇਂਗੇ।
ਤਿੰਨ ਲੱਖ ਅੱਸੀ ਦਾ। ਇਹ ਵੀ ਹਰਿਆਣਾ ਜੀ?
ਹਾਂਜੀ, ਹਰਿਆਣਾ ਜੀ।
ਠੀਕ ਆ ਜੀ। ਅੱਗੇ ਆ ਗਿਆ ਜੀ।
ਹਰਿਆਣਾ ਨੰਬਰ ਇਹ ਸਾਰੇ ਟਰੈਕਟਰ ਆਪਣੇ ਕੋਲ।
ਠੀਕ ਆ, ਜ਼ਿਆਦਾਤਰ ਟਰੈਕਟਰ ਬਾਈ ਕਹਿੰਦਾ ਹਰਿਆਣਾ ਨੰਬਰ ਹੁੰਦਾ। ਕੀ ਕਹਿਣਾ ਇੱਕ ਦੋ ਹੁਣ।
ਆਹ ਸੱਤ ਸੌ ਪੰਜਾਹ ਸੋਨਾਲੀਕਾ ਜੀ, ਇਹ ਵੀ ਭਾਵੇਂ ਬਾਹ ਕੇ ਲੈ ਜੀ ਅਗਲਾ, ਪੂਰਾ ਨਵਾਂ ਟਰੈਕਟਰ ਹੈ ਜੀ।
ਸੋਨਾਲੀਕਾ ਡੀ I ਸੱਤ ਸੌ ਪੰਜਾਹ।
ਤੇਰਾਂ ਮਾਡਲ ਹੈ, ਚੌਦਾਂ ਦੀ ਕਾਪੀ ਆ।
ਹਾਂਜੀ।
ਫੁੱਲ ਨਵਾਂ ਟਰੈਕਟਰ ਹੈ ਜੀ।
ਪਾਵਰ ਸਟੀਅਰਿੰਗ ਆ ਜੀ।
ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ।
ਪੂਰਾ ਡਬਲ ਡਿਸਟ੍ਰੀਬਿਊਟਰ ਵੀ ਲੱਗਾ, ਡਬਲ ਹੀ ਪੰਪ ਆ, ਸਾਈਡ ਗੇਅਰ ਦੇ ਵਿੱਚ ਆ ਗਿਆ।
ਹਾਂਜੀ।
ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਜੀ ਸੱਤਰ ਪਚੱਤਰ ਪੈਸੇ।
ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਬਾਈ, ਤੇ ਪੂਰੀ ਵਧੀਆ ਕੰਡੀਸ਼ਨ ਦਾ ਟਰੈਕਟਰ ਆ।
ਪੂਰਾ ਓਰੀਜਨਲ ਹੈ ਜੀ। ਕੋਈ ਬੰਦਾ ਇਹ ਕਹਦੇ ਵੀ ਇੱਥੋਂ ਪੇਂਟ ਹੋਇਆ, ਆਪਾਂ ਟਰੈਕਟਰ ਉਹ ਦੇ ਦੇ।
ਹਾਂਜੀ। ਟਰੈਕਟਰ ਛੱਡਦਾ ਏ ਬਾਈ ਕਹਿੰਦਾ ਜੇ ਆਹ ਸੋਨਾਲੀਕਾ ਟਰੈਕਟਰ ਆਏ ਹੋਵੇ ਵੀ ਇਹ ਚ ਕੋਈ ਮਾੜੀ ਮੋਟੀ ਗੜਬੜ ਆ।
ਹਾਂ ਹਾਂ।
ਚੌਦਾਂ ਦੇ ਟਾਇਰਾਂ 'ਚ ਆ ਗਿਆ।
ਹਾਂਜੀ।
ਮਾਡਲ ਜੀ ਇਹ?
ਮਾਡਲ ਜੀ ਤੇਰਾਂ, ਕਾਪੀ ਚੌਦਾਂ ਦੀ ਹੈ ਜੀ।
ਹਾਂਜੀ, ਡਿਮਾਂਡ ਜੀ?
ਡਿਮਾਂਡ ਇਹਦੀ ਚਾਰ ਲੱਖ ਪੱਚੀ ਹਜ਼ਾਰ ਕਰਦੇ ਆ ਜੀ।
ਹਾਂਜੀ।
ਮੌਕੇ ਤੇ ਦੇ ਦਾਂਗੇ ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ। ਇਹ ਵੀ ਹਰਿਆਣਾ ਨੰਬਰ ਆ। ਹਰਿਆਣਾ ਜੀ ਇਹ?
ਹਾਂਜੀ, ਹਰਿਆਣਾ ਜੀ, ਹਰਿਆਣਾ ਸਾਹਿਬ।
ਸਾਹਮਣੇ ਆ ਗਿਆ ਜੀ ਫਾਰਮ ਟਰੈਕ ਪੈਂਹਠ ਈਪੀ ਵਾਲਾ, ਇਹ ਦਸ ਮਾਡਲ ਆ ਗਿਆ ਬਾਈ।
ਹੂੰ
ਇਹ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ?
ਟਾਇਰ ਹੈਗੇ ਜੀ ਇਹਦੇ ਵੀ ਸੱਤਰ ਪਚੱਤਰ ਪੈਸੇ ਇਹਦੇ ਆ ਜੀ।
ਹਾਂਜੀ, ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂਜੀ
ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਤੇ ਪਾਵਰ ਸਟੀਅਰਿੰਗ, ਟੌਪ ਵਾਲਾ ਮਾਡਲ ਆ। ਖੁੱਲੇ ਪਲੇਟਫਾਰਮ ਵਾਲਾ ਆ ਗਿਆ। ਮਗਰਾੜ ਮਰੂੜ ਨਾਲ ਦੀ ਆ ਬਾਈ?
ਹਾਂਜੀ, ਨਾਲ ਦੇ ਸਾਰਾ ਨਟ ਕਾਬਲਾ ਵੀ ਸਭ ਨਾਲ ਦਾ ਜੀ। ਮਾੜਾ ਮੋਟਾ ਪੇਂਟ ਵਗੈਰਾ ਤਾਂ ਹੋਇਆ ਜੀ, ਆਪਾਂ ਮੈਂ ਕਹਦੇ।
ਮਾੜੀ ਮੋਟੀ ਟੱਚਿੰਗ ਹੋਈ ਆ, ਬਾਕੀ ਸਾਰਾ ਟਰੈਕਟਰ ਓਰੀਜਨਲ।
ਹਾਂਜੀ, ਹੋਇਆ।
ਹਰਿਆਣਾ ਨੰਬਰ ਜੀ?
ਹਾਂਜੀ, ਹਰਿਆਣਾ ਜੀ।
ਹਰਿਆਣਾ ਨੰਬਰ ਆ, ਦਸ ਮਾਡਲ ਆ। ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇਹਦੀ ਤਿੰਨ ਲੱਖ ਪੱਚੀ ਹਜ਼ਾਰ ਜੀ।
ਤਿੰਨ ਲੱਖ ਪੱਚੀ ਹਜ਼ਾਰ ਦਾ ਡਿਮਾਂਡ ਆ ਜੀ।
ਹੂੰ।
ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਹੋ ਜੂ ਜੀ ਦੋ ਲੱਖ ਨੱਬੇ ਹਜ਼ਾਰ ਦਾ।
ਦੋ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਤੁਹਾਨੂੰ ਆ ਮਿਲ ਜੂ ਜੀ। ਅੱਗੇ ਜੀ?
ਆ ਗਏ।
ਅੱਗੇ ਬਾਈ?
ਅੱਗੇ D I ਦੋ ਸੌ ਪੈਂਹਠ ਜੀ।
ਅੱਗੇ ਚਾਰ ਸੌ ਪਚੱਤਰ ਜੀ।
ਆ ਚਾਰ ਸੌ ਪਚੱਤਰ, ਸੌਰੀ।
ਮਹਿੰਦਰਾ ਆ ਗਿਆ ਜੀ ਚਾਰ ਸੌ ਪਚੱਤਰ D I ਭੂਮੀ ਪੁੱਤਰ ਵਾਲਾ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਮਾਡਲ ਦੋ ਹਜ਼ਾਰ ਮਾਡਲ ਹੈ ਜੀ।
ਦੋ ਹਜ਼ਾਰ ਮਾਡਲ ਆ ਪੂਰਾ।
ਹਾਂਜੀ, ਡੱਬ ਵਾਲੀ ਨੰਬਰ ਹੈ।
ਹਾਂਜੀ, ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਹਰਿਆਣਾ। ਟਾਇਰ ਹੈਗੇ ਜੀ ਇਹਦੇ ਵੀ ਸੱਤਰ ਪਚੱਤਰ ਪੈਸੇ।
ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਬਾਈਕ ਵਾਲੇ ਟਾਇਰ ਆ B K T ਦੇ, ਫਰੰਟ ਵਾਲੇ ਪੋਲੋ ਦੇ ਆ। ਰੰਗ ਪੇਂਟ ਦਾ ਜੀ?
ਜਮਾ ਓਰੀਜਨਲ ਜੀ।
ਇਹ ਇਹ ਹਰਿਆਣਾ ਨੰਬਰ ਹੈ ਜੀ?
ਹਾਂ, ਹਰਿਆਣਾ ਜੀ।
ਹਰਿਆਣਾ ਨੰਬਰ ਹੈ, ਦੋ ਹਜ਼ਾਰ ਮਾਡਲ ਆ।
ਹਾਂ, ਚਾਰ ਪੱਚੀ ਨੰਬਰ ਹੈ, ਡੱਬ ਵਾਲੀ ਦਾ ਨੰਬਰ ਹੈ ਜੀ।
ਠੀਕ ਆ ਜੀ, ਦੋ ਲੱਖ ਦਸ ਹਜ਼ਾਰ ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਹੋ ਜੂ ਇਹ?
ਇਹ ਜੀ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦੇਵਾਂਗੇ।
ਇੱਕ ਲੱਖ ਪਚਾਸੀ ਹਜ਼ਾਰ ਦਾ ਤੁਹਾਨੂੰ ਬਈ ਮਿਲ ਜੂਗਾ ਚਾਰ ਸੌ ਪਚੱਤਰ, ਦੋ ਸੌ ਪਚੱਤਰ ਨਹੀਂ, ਚਾਰ ਸੌ ਪਚੱਤਰ।
ਹਾਂਜੀ।
ਸਾਹਮਣੇ ਆ ਗਿਆ ਜੀ ਸੋਨਾਲੀਕਾ D I, Sonalika world track ਆ ਗਿਆ ਜੀ।
ਹਾਂਜੀ।
ਸੱਠ ਦਾ R X ਸਿਕੰਦਰ ਆ ਗਿਆ।
ਇਹ ਚੇਂਜਰ ਗੇਅਰ ਹੈ ਜੀ, ਡਬਲ ਪੀਟੀਓ ਹੈ।
ਹਾਂਜੀ।
ਫੁੱਲ ਟੌਪ ਮਾਡਲ ਹੈ ਜੀ ਇਹ।
ਫੁੱਲ ਟੌਪ ਮਾਡਲ ਆ, ਚੇਂਜਰ ਵਾਲਾ ਤਿੰਨ ਸਪੀਡ ਚ ਆ ਗਿਆ ਜੀ।
ਥ੍ਰੀ ਸਪੀਡ। ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਜੀ ਦੇ ਮੰਨ ਲਓ ਪਚਾਸੀ ਨੱਬੇ ਪੈਸੇ ਹੈ।
ਸਿਕੰਦਰ ਮਾਡਲ ਆ, ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂਜੀ। ਹਾਂਜੀ, ਉੱਨੀ ਮਾਡਲ ਹੈ ਜੀ।
ਨਾਲ ਦੇ ਟਾਇਰ ਜੀ?
ਹਾਂਜੀ, ਨਾਲ ਦੇ।
ਨਾਲ ਦੇ ਟਾਇਰ ਆ ਬਈ। ਚੇਂਜਰ ਵਾਲਾ ਟਰੈਕਟਰ ਆ ਪੂਰਾ ਝੋਟਾ ਟਰੈਕਟਰ ਆ।
ਫੁੱਲ ਨਵਾਂ ਟਰੈਕਟਰ ਹੈ ਜੀ।
ਪਲੇਟਫਾਰਮ ਦੇਖੋ ਤੁਸੀਂ ਦੋਸਤੋ, ਕਿੰਨਾ ਖੁੱਲਾ ਡੁੱਲਾ ਪਲੇਟਫਾਰਮ ਆ ਗਿਆ। ਪੂਰੀ ਘੈਂਟ ਕੰਡੀਸ਼ਨ ਦਾ, double pump, double distributor, full top model, ਤਿੰਨ ਸਪੀਡ, ਵੇਟ ਵੀ ਲੱਗਿਆ ਹੋਇਆ ਬਾਈ।
three speed.
ਬਾਈਕ ਵਾਲੀ ਸਾਈਡ ਤੇ ਦੇਖ ਸਕਦੇ ਹੋ ਤੁਸੀਂ। ਤੇ ਮਾਡਲ ਜੀ ਇਹ?
ਮਾਡਲ ਉੱਨੀ ਜੀ।
ਉੱਨੀ ਮਾਡਲ ਹੈ। ਡਿਮਾਂਡ ਜੀ?
ਡਿਮਾਂਡ ਛੇ ਪੈਂਤੀ ਹੈ ਜੀ।
ਛੇ ਲੱਖ ਪੈਂਤੀ ਹਜ਼ਾਰ ਦਾ ਡਿਮਾਂਡ ਹੈ ਜੀ। ਕਿੰਨੇ ਕੁ ਦਾ ਹੋਊ ਇਹ ਜੀ?
ਹਾਂਜੀ, ਮੌਕੇ ਤੇ ਦੇ ਦਾਂਗੇ ਜੀ ਪੰਜ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਜੀ।
ਪੰਜ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਬਾਈ ਤੁਹਾਨੂੰ ਆ ਮਿਲ ਜੂਗਾ।
ਰੁਪਏ
ਪੰਤਾਲੀ ਹਜ਼ਾਰ ਵੀ ਹੋ ਗਈ ਡਿਸਕਾਊਂਟ।
ਹਾਂਜੀ।
ਅੱਗੇ ਜੀ?
ਅੱਗੇ D I ਪੰਜਾਹ ਜੀ, ਸੋਨਾਲੀਕਾ।
ਅੱਗੇ ਆ ਗਿਆ ਜੀ ਸੋਨਾਲੀਕਾ D I ਪੰਜਾਹ ਦਾ ਸਿਕੰਦਰ ਮਾਡਲ, ਬਵੰਜਾ horse power, power plus, H D M heavy duty mileage, side gear, double pump, double distributor, full top model ਆ, ਡਬਲ ਹੀ ਪੰਪ ਆ। ਫਰੰਟ ਵਾਲੇ ਟਾਇਰ ਤਾਂ ਜਹਾਜੀ ਆ ਗਏ ਜੀ, ਬਾਈਕ ਵਾਲੇ ਟਾਇਰ ਗੁੱਡੀਅਰ ਦੇ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਹੈਗੇ ਜੀ ਸੱਤਰ ਪਚੱਤਰ ਪੈਸੇ।
ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਪੰਜਾਹ ਵਾਲਾ ਆ ਗਿਆ ਜੀ ਇਹ Sonalika.
ਹਾਂ, D I ਪੰਜਾਹ ਆ ਗਿਆ ਜੀ।
ਤੇ ਮਾਡਲ ਜੀ?
ਮਾਡਲ ਹੈਗਾ ਜੀ ਅਠਾਰਾਂ।
ਅਠਾਰਾਂ ਮਾਡਲ ਆ। ਡਿਮਾਂਡ ਕਿੰਨੀ ਕਰਦੇ ਹੋ ਜੀ?
ਚਾਰ ਪਚੱਤਰ ਕਰਦੇ ਆ ਜੀ।
ਚਾਰ ਪਚੱਤਰ ਡਿਮਾਂਡ ਆ, ਮੌਕੇ ਤੇ ਜੀ?
ਮੌਕੇ ਤੇ ਜੀ ਚਾਰ ਲੱਖ ਸੱਠ ਹਜ਼ਾਰ ਦਾ ਹੋਊਗਾ ਇਹ।
ਚਾਰ ਲੱਖ ਸੱਠ ਹਜ਼ਾਰ ਦਾ ਟਰੈਕਟਰ ਇਹ ਮਿਲ ਜੂ।
ਬਾਕੀ ਹੋਰ ਮਾਨਤਾਨ ਕਰਦੇ ਆ ਕੋਈ।
ਬਾਕੀ ਮੌਕੇ ਤੇ ਜਿਹੜਾ ਵੀਰ ਭਰਾ ਆਊ ਚੱਲ ਕੇ, ਉਹਦਾ ਹੋਰ ਮਾਣ ਤਾਣ ਹੋ ਜੂ, ਲੋਨ ਹੋ ਜੂ, ਪੁਰਾਣਾ ਵੀ ਕੱਟਿਆ ਜਾਊ।
ਲੋਨ ਵੀ ਹੋ ਜੂਗਾ ਜੀ ਇਹ ਤੇ, ਜੇ ਕੋਈ ਭਾਈ ਕਰਾਉਣਾ ਚਾਹੁੰਦਾ ਲੋਨ ਵੀ ਕਰਾ। ਹਾਂਜੀ।
ਸਾਹਮਣੇ ਫਾਰਮ ਟਰੈਕ ਜੀ?
ਹਾਂਜੀ, ਇਹ ਸੱਠ ਸੱਠ।
ਸੱਠ ਸੱਠ ਆ ਗਿਆ ਜੀ ਫਾਰਮ ਟਰੈਕ। ਇਹ ਲੋਡ ਮੈਕਸ ਚ ਆ ਗਿਆ ਜੀ।
ਹੂੰ, ਟਰਬੋ ਹੈ ਜੀ ਇਹ।
ਟਰਬੋ ਵਾਲਾ।
ਮਾਡਲ ਜੀ?
ਮਾਡਲ ਹੈਗਾ ਜੀ ਤੇਰਾਂ ਇਹ।
ਤੇਰਾਂ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਜੀ ਨੱਬੇ ਪਚਾਨਵੇਂ ਪੈਸੇ ਦੇ।
ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਸੋਲਾਂ ਦੇ ਬੈਕ ਵਾਲੇ ਟਾਇਰ ਆ ਤੇ ਡਬਲ ਪੰਪ, ਡਬਲ ਡਿਸਟ੍ਰੀਬਿਊਟਰ।
ਹਾਂਜੀ, ਟੌਪ ਮਾਡਲ ਹੀ ਹੈ ਜੀ।
ਟੌਪ ਵਾਲਾ ਮਾਡਲ ਆ, ਪਾਵਰ ਸਟੀਅਰਿੰਗ ਆ, ਸੈਂਟਰ ਗੇਅਰ ਦੇ ਵਿੱਚ ਆ ਗਿਆ।
ਹਾਂਜੀ, ਸੈਂਟਰ ਚ ਆ ਗਏ ਜੀ।
ਇਹਦਾ ਨੰਬਰ ਵੀ ਹਰਿਆਣਾ ਜੀ?
ਹਾਂਜੀ, ਹਰਿਆਣਾ। ਆ ਦੇਖੋ ਟਰਬੋ ਜੀ ਲੱਗੀ ਹੋਈ, ਓਰੀਜਨਲ ਲੱਗੀ ਹੋਈ ਕੰਪਨੀ ਦੀ।
ਕੰਪਨੀ ਦੀ ਟਰਬੋ ਆ ਬਈ ਇਹ।
ਕੋਈ
ਦੇਖੋ ਦੋਸਤੋ, ਵਿੱਚੋਂ ਵੀ ਟਰੈਕਟਰ ਪੂਰਾ ਸਾਫ ਸੁਥਰਾ ਪਿਆ ਹੈਗਾ।
ਪੂਰਾ ਨਵਾਂ ਟਰੈਕਟਰ ਪਿਆ ਜੀ।
ਇਹ ਚਾਰ ਸਿਲੰਡਰ ਆ ਗਿਆ ਜੀ?
ਹਾਂਜੀ, ਚਾਰ ਸਿਲੰਡਰ ਹੁੰਦਾ ਜੀ ਇਹ।
ਇਹ ਚਾਰ ਸਿਲੰਡਰ ਟਰੈਕਟਰ ਆ ਗਿਆ ਬਈ।
ਇਹਦਾ ਕੰਬਾਈਨਾਂ ਵਾਸਤੇ ਹੀ ਬਣਿਆ ਜੀ ਸਪੈਸ਼ਲ।
ਸਪੈਸ਼ਲ ਵੱਧ ਜ਼ੋਰ ਵਾਲਾ ਟਰੈਕਟਰ ਆ ਇਹ।
ਹਾਂਜੀ।
ਅੱਗੇ ਜੀ, ਇਹ ਇਹ ਕਿੰਨੇ ਦਾ ਹੋ ਜੂ ਜੀ? ਇਹ ਡਿਮਾਂਡ ਹੈਗੀ ਆ
ਚਾਰ ਲੱਖ ਪੱਚੀ ਹਜ਼ਾਰ।
ਚਾਰ ਲੱਖ ਪੱਚੀ ਹਜ਼ਾਰ ਦਾ ਡਿਮਾਂਡ ਆ।
ਤੇ ਪੂਰੇ ਚਾਰ ਲੱਖ ਦਾ ਹੋ ਜੂਗਾ ਜੀ।
ਪੂਰੇ ਚਾਰ ਦਾ ਜੀ?
ਹਾਂਜੀ।
ਪੱਚੀ ਹਜ਼ਾਰ ਦਾ ਡਿਸਕਾਊਂਟ ਹੋ ਜੂ ਇਹ ਟਰੈਕਟਰ ਚੋਂ। ਅੱਗੇ ਜੀ?
ਹਾਂਜੀ, ਵਾਹ, ਠੀਕ, ਧੰਨਵਾਦ।
ਤੇ ਪਿੰਡ ਜੀ ਆਪਣਾ ਕਿਹੜਾ?
ਪਿੰਡ ਮਲਕਾਣਾ ਜੀ।
ਠੀਕ ਆ ਜੀ। ਕੰਟੈਕਟ ਨੰਬਰ ਜੀ?
ਤਿਰਾਨਵੇਂ ਜ਼ੀਰੋ ਛਿਆਹਠ ਛਿਆਹਠ ਪੰਜ ਸੌ ਨੜਿਨਵੇਂ।
ਹਾਂਜੀ। ਠੀਕ ਆ ਜੀ। ਪੁਰਾਣਾ ਵੀ ਕੱਟਿਆ ਜਾਊ?
ਹਾਂਜੀ ਹਾਂਜੀ।
ਲੋਨ ਵੀ ਹੋ ਜੂ?
ਹਾਂਜੀ।
ਠੀਕ ਆ ਜੀ, ਧੰਨਵਾਦ ਬਾਈ ਜੀ।
ਧੰਨਵਾਦ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।